ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਏ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਕੋਲ ਕਿੰਨੇ ਬੰਦੇ ਆਏ ਜਾਂਨ ਦੇ ਕੋਲ ਦੋ ਦੋ ਜਣੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਤਲ ਸੀਗਾ ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ ਥੱਲੇ ਨਹੀਂ ਪਈ ਅੱਛਾ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਬੰਦਿਆਂ ਨੇ ਉਹਦੇ ਕੰਮ ਕੀ ਕੀਤਾ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਗਰ ਚ ਹੈ ਜੀ ਇਹ ਗੰਦਾ ਨਾਲਾ ਇੱਥੇ ਉਹਦੇ ਟੱਬ ਲੱਗੇ ਹੋਈ ਹੈ ਗਗਨ ਐ ਕੇ ਫਰਨੀਚਰ ਵਾਲੇ ਥੀ ਹੋਈ ਜੀ ਮੈਂ ਹੁਣ ਵੈਰੀਫਾਈ ਕਰ ਲੈਂਦਾ ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਾਰਾ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਇੱਥੇ ਦੇਖਦੇ ਕੀ ਆਂ ਕੈਮਰੇ ਚੈੱਕ ਕਰਦੇ ਜਾ ਰਹੇ ਜੀ ਇੱਥੋਂ ਸਾਰੇ ਹਾਂ ਸਾਰਾ ਥੋਰੋਲੀ ਕਰ ਰਹੇ ਆਂ ਪਰਸਨ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਇੱਥੇ ਦੇਖ ਰਹੇ ਆਂ ਸਾਰਾ ਕੁਝ ਸਾਨ ਜ਼ਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਿਆ ਜੇ ਕਲੀਅਰ ਨਹੀਂ ਹਸਪੀਟਲ ਗਿਆ ਉਹ ਆ ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ ਹੁਣ ਸਾਰਾ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ ਹਾਂ ਬਿਲਕੁਲ ਕਰਾਂਗੇ ਜੀ ਆਇਡੈਂਟੀਫਾਈ ਕਰਕੇ ਕੀਤਾ ਜਾਊਗਾ ਕੋਈ ਰੰਜਿਸ਼ ਦੇ ਮੁਕਾਬਲੇ ਆਈਆਂ کہیں ਨੁਕਤੇ ਇਹਨਾਂ ਦਾ ਲੜਕਾ ਇੱਕ ਬਾਹਰ ਇਹ ਇਹ ਸਾਰਾ ਚੈੱਕ ਕਰਕੇ ਥੋਰੋਲੀ ਚੈੱਕ ਕਰਕੇ ਫੇਰੀ ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਏ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਤੇ ਕਿੰਨੇ ਬੰਦੇ ਆਏ ਜਾਨਾ ਦੋ ਦੋ ਜਾਨੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ ਤਾਂ ਕੋਈ ਸੀਸੀਟੀ ਵੀ ਆਈ ਹੈ ਜੀ ਉਹਨਾਂ ਦੀ ਥੱਲੇ ਨਹੀਂ ਆ ਥੱਲੇ ਨਹੀਂ ਪਲੀਜ਼ ਅੱਛਾ ਪਲੀਜ਼ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਨਾਲ ਉਹਨੇ ਕੰਮ ਕੀਤਾ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਗਰ ਚ ਹੈ ਜੀ ਇਹ ਗੰਦਾ ਨਾਲਾ ਇੱਥੇ ਉਹਦੇ ਤੇ ਲੱਗੇ ਹੋਈ ਹੈ ਗਗਨ ਲਾਈਕ ਇਫਰਨੀਚਰ ਵਾਲੇ ਝੂਈ ਜੀ ਵਾਹ ਇਹ ਹੁਣ ਵੈਰੀਫਾਈ ਕਰਦੇ ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਾਰਾ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਇੱਥੇ ਦੇਖਦੇ ਕੀ ਆਂ ਅਸੀਂ ਨਹੀਂ ਕੈਮਰੇ ਚੈੱਕ ਕਰਦੇ ਜਾ ਰਹੇ ਜੀ ਇੱਥੇ ਸਾਰੇ ਹਾਂ ਸਾਰਾ ਥਰੋੜੀ ਕਰ ਰਹੇ ਆਂ ਪਰਸਨਲ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਇੱਥੇ ਦੇਖ ਰਹੇ ਆਂ ਸਾਰਾ ਕੁਝ ਆ ਜਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਿਆ ਜੇ ਕਲੀਅਰ ਨਹੀਂ ਹਸਪੀਟਲ ਗਿਆ ਉਹ ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ ਹੁਣ ਸਾਰਾ ਕਰਾਂਗੇ ਸਮੇਂ ਵਿੱਚ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ ਹਾਂ ਬਿਲਕੁਲ ਕਰਾਂਗੇ ਜੀ ਆਇਡੈਂਟੀਫਾਈ ਕਰਕੇ ਕੀਤਾ ਜਾਊਗਾ ਕੋਈ ਰੰਜਿਸ਼ ਦੇ ਮੁਕਾਬਲੇ ਕਾਹੀ ਨਹੀਂ ਇਹਦੇ ਦਾ ਲੜਕ ਇਹ ਇਹ ਸਾਰਾ ਚੈੱਕ ਕਰਕੇ ਥੋਰੋਲੀ ਚੈੱਕ ਕਰਕੇ ਫੇਰੀ ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਏ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਕੋਲ ਕਿੰਨੇ ਬੰਦੇ ਆਏ ਜਾਨਾ ਦੋ ਦੋ ਜਾਨੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ ਤਾਂ ਕੋਈ ਸੀਸੀਟੀ ਵੀ ਆਈ ਹੈ ਜੀ ਉਹਨਾਂ ਦੀ ਥੱਲੇ ਨਹੀਂ ਪੀਸ ਪਲੀਜ਼ ਪੋਸਟ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਤੇ ਇਹ ਕੰਮ ਕੀਤਾ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਕਰ ਚਾਹੀਦੀ ਇਹ ਗੰਦਾ ਨਾਲਾ ਇੱਥੇ ਉਹਦੇ ਡੈਪ ਲੱਗੇ ਹੋਈ ਹੈ ਗਗਨ ਲਾਈਕ ਇਹ ਫਰਨੀਚਰ ਵਾਲੀ ਥੀ ਜੀ ਵਾਏ ਹੁਣ ਵੈਰੀਫਾਈ ਕਰ ਲੈਂਦੇ ਹਾਂ ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਾਰਾ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਆਂ ਇੱਥੇ ਦੇਖਦੇ ਕੀ ਆ। ਕੈਮਰੇ ਚੈੱਕ ਕਰਦੇ ਜਾ ਰਹੇ ਜੀ ਇੱਥੇ ਸਾਰੇ। ਹਾਂ ਸਾਰਾ ਥੋਰੋਲੀ ਕਰ ਰਹੇ ਆਂ ਪਰਸਨਲ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਆਂ ਇੱਥੇ ਦੇਖ ਰਹੇ ਆਂ ਸਾਰਾ ਕੁਝ ਸਾਨ ਜ਼ਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਏ ਆ। ਅਜੇ ਕਲੀਅਰ ਨਹੀਂ ਹਸਪੀਟਲ ਗਿਆ ਉਹ। ਵੈਸੇ ਆਊਟ ਆਫ ਡੇਂਜਰ ਹੈ। ਤਕਲੀਫ ਗਿਆ ਹੁਣ ਸਾਰਾ ਕਾਰਵਾਈ ਕੀਤੀ ਹੈ ਜੀ ਉਹਨਾਂ ਨੌਜਵਾਨਾਂ ਦੇ ਉੱਪਰ। ਹਾਂ ਬਿਲਕੁਲ ਕਰਾਂਗੇ ਜੀ ਡੈਟਿਫਾਈ ਕਰਕੇ ਕੀਤਾ ਜਾਊਗਾ। ਕੋਈ ਰੰਜਿਸ਼ ਦੇ ਮੁਕਾਬਲੇ ਐਸੀ ਆ ਗਈਆਂ ਕਿ ਇਹ ਨ ਇਹ ਸਾਰਾ ਚੈੱਕ ਕਰਕੇ ਥੋਰ ਵਾਲੀ ਚੈੱਕ ਕਰਕੇ ਫੇਰੀ ਠੀਕ ਹੈ ਜੀ